ਹਾਂਜੀ ਸੰਗਤ ਜੀ, ਅਸੀਂ ਪਹੁੰਚ ਗਏ ਜੀ ਬਿਦਰ ਸਾਹਿਬ ਤੇ ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਜੀ। ਗੁਰਦੁਆਰਾ ਸਾਹਿਬ ਦੇਖੋ ਜੀ, ਕਿੰਨਾ ਠੰਡਾ ਮਿੱਠਾ ਜਲ ਹੈ ਜੀ। ਇਹ ਉਸ ਪਹਾੜੀ 'ਚੋਂ ਜਲ ਆ ਰਿਹਾ ਜਿੱਥੇ ਮਹਾਰਾਜ ਨੇ ਮਹਾਰਾਜ ਕੋਲ ਉਰੇ ਬਿਦਰ ਦੇ ਲੋਕ ਹਾਜ਼ਰ ਹੋਏ ਸੀ। ਸਤਿਗੁਰੂ ਜੀ, ਸਾਡੇ ਕੋਲ ਜਲ ਦੀ ਬੜੀ ਤੰਗੀ ਹੈ, ਤਾਂ ਸਤਿਗੁਰੂ ਜੀ ਨੇ ਉਰੇ ਜਲ ਦਾ ਚਸ਼ਮਾ ਪ੍ਰਗਟ ਕੀਤਾ ਸੀਗਾ। ਇਹ ਉਹੀ ਜਲ ਹੈ ਜੀ। ਮੈਂ ਵੜਦੇ ਹੀ ਇੱਥੇ ਸਰੋਵਰ ਦੇ ਦਰਸ਼ਨ ਹੁੰਦੇ ਹਨ। ਸਰੋਵਰ ਬੜਾ ਸ਼ਾਨਦਾਰ ਬਣਿਆ ਹੋਇਆ, ਪਿੱਛੇ ਗੁਰੂ ਘਰ ਦੀ ਸੁੰਦਰ ਇਮਾਰਤ ਹੈ ਜੀ ਤੇ ਇੱਧਰ ਕੁਝ ਹੋਰ ਵਰਕ ਵੀ ਚੱਲ ਰਿਹਾ ਹੈ ਜੀ ਤੇ ਬਹੁਤ ਹੀ ਸੁੰਦਰ ਤੇ ਸੋਹਣਾ ਸਥਾਨ ਬਣਿਆ ਹੋਇਆ ਜੀ। ਦਰਸ਼ਨ ਕਰਿਓ ਜੀ ਬਿਦਰ ਸਾਹਿਬ ਦੇ। ਤੇ ਪਿੱਛੇ ਪਹਾੜੀ ਹੈ ਜੀ, ਜਿਸ ਪਹਾੜੀ ਚੋਂ ਜਲ ਪ੍ਰਗਟ ਕੀਤਾ ਸੀ ਮਹਾਰਾਜ ਨੇ। ਬਹੁਤ ਹੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ ਜੀ। ਤੇ ਆਪ ਦੇਖੋ ਜੀ ਕਿੰਨੀਆਂ ਗੱਡਾਂ ਗੱਡੀਆਂ ਆਈਆਂ ਹੋਈਆਂ ਜੀ, ਕਿਉਂਕਿ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦੇ ਜੋ ਪੱਚੀ ਸਾਲ ਸੰਪੂਰਨ ਹੋਏ ਸਨ, ਉਹ ਕੱਲ੍ਹ ਸਮਾਗਮ ਸਮਾਪਤ ਹੋ ਗਿਆ ਹੈ ਜੀ। ਤੇ ਅੱਜ ਸਾਰੀ ਸੰਗਤ ਇੱਥੇ ਬਿਦਰ ਸਾਹਿਬ ਦਰਸ਼ਨਾਂ ਲਈ ਪਹੁੰਚੀ ਹੋਈ ਹੈ ਜੀ। ਆਹ ਦੇਖੋ ਜੀ, ਬਹੁਤ ਹੀ ਸੁੰਦਰ ਤੇ ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਜੀ। ਚਲੋ ਸਭ ਤੋਂ ਪਹਿਲਾਂ ਚੱਲਦੇ ਹਾਂ ਸਰੋਵਰ ਵੱਲ। ਪਹਿਲਾਂ ਸਰੋਵਰ ਚਲੋ ਜੀ, ਪੰਜ ਇਸ਼ਨਾਨਾਂ ਕਰ ਲਓ ਜੇ ਨਹੀਂ ਵੀ ਇਸ਼ਨਾਨ ਕਰਨਾ ਨਾ। ਹਾਂ ਚਲੋ, ਜਿਸ ਨੇ ਨਹੀਂ ਕਰਨਾ।
ਆ ਜੁੱਤੀਆਂ ਤਾਂ ਕੱਢ ਦੇ ਫਿਰ, ਮਤ ਜਾਣਾ ਫਿਰ ਦੀਦੀ ਕੋ ਨਹਲਾ ਦੇ।
ਨਾਹੀ ਪ੍ਰਭ ਦੂਰੇ।
ਹੈ ਨਹੀਂ ਤੀਵੀਆਂ ਵੇ ਨਹਾਣੇ ਨੂੰ।
ਨਾਲ ਆ।
ਨਾਲੇ ਆ, ਹਾਂਜੀ ਹਾਂਜੀ, ਉੱਥੇ ਹੀ ਉੱਥੇ ਹੀ ਆ ਰਿਹਾ।
ਪਾਣੀ ਆ ਰਿਹਾ ਝੀਰਾ ਬਣੇ ਦਾ ਉਹ।
ਹਾਂਜੀ, ਸਰੋਵਰ ਚ ਸੰਗਤਾਂ ਇਸ਼ਨਾਨ ਕਰ ਗਈਆਂ ਜੀ ਤੇ ਇਸ਼ਨਾਨ ਕਰਨ ਉਪਰੰਤ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੀਆਂ ਜੀ।
ਉੱਥੇ ਤਾਂ ਪਾਣੀ ਭਰ ਕੇ ਲੈ ਕੇ ਜਾਉਂਗੇ। ਮੰਮੀ ਉਹਨਾਂ ਤਾਂ ਆਈਆਂ ਨਹੀਂ, ਲੈ ਕੇ ਆਵਾਂ।
ਤੇ ਇੱਥੋਂ ਕਰਾਉਂਦੇ ਹਾਂ ਆਪਾਂ ਦੇਗ।
ਉਹ ਭਰ ਰਹੇ ਆ ਦੇਖੋ।
ਇਹ ਹੈ ਜੀ ਦੇਗ ਕਾਊਂਟਰ।
ਧੰਨ ਧੰਨ ਕਾ ਸਦਕਾ ਗੁਣ ਰਾਖ ਲਿਆ।
ਬਾਬਾ ਮਾਰੂ ਆ ਕੇ ਲੱਤਾਂ ਕੋਲ ਬਾਬਾ ਬਾਬਾ ਖੜਾ ਝੂਲ ਝੂਲ ਰਿਹਾ।
ਧੰਨ ਕਾ ਸਦਕਾ ਕਾ ਸਦਕਾ ਸਤਿਗੁਰ ਟਾਕ ਲਿਆ।
ਚਲੋ
ਤੁਮ ਸਾਚ ਧਿਆਓ ਮੁਗਧ ਮਨਾ, ਸਾਚ ਧਿਆਓ ਮੁਗਧ ਮਨਾ।
ਹੈ ਬੱਬੀ, ਦਰਸ਼ਨ ਕਰੋ ਜੀ ਅੰਮ੍ਰਿਤ ਕੁੰਡ ਦੇ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਅੰਮ੍ਰਿਤ ਜਲ ਪ੍ਰਗਟ ਕੀਤਾ ਸੀਗਾ ਜੀ। ਦਰਸ਼ਨ ਕਰੋ ਜੀ, ਉਹ ਸਥਾਨ ਹੈ ਪਾਵਨ ਪਵਿੱਤਰ, ਜਿੱਥੋਂ ਕਿ ਜਲ ਸੰਗਤਾਂ ਭਰ ਕੇ ਲਿਆ ਰਹੀਆਂ ਨੇ।
किसकी? ब्रह्मा, विष्णु और
ਮਹੇਸ਼। ਚਲੋ ਸਾਧ ਸੰਗਤ ਜੀ, ਅਸੀਂ ਦਰਸ਼ਨ ਕਰ ਲਏ ਆ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ, ਲੰਗਰ ਪ੍ਰਸ਼ਾਦ ਛਕ ਲਿਆ ਜੀ, ਇਸ਼ਨਾਨ ਕਰ ਲਿਆ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਲਏ ਆ। ਹੁਣ ਵਾਪਸੀ ਹਜੂਰ ਸਾਹਿਬ ਨੂੰ ਰਵਾਨੇ ਪਾ ਲਏ ਆ ਜੀ। ਬੱਸ ਖੜ੍ਹੀ ਹੈ, ਸੰਗਤ ਉਡੀਕ ਰਹੀ ਹੈ ਜੀ, ਅਤੇ ਹੁਣ ਅਸੀਂ ਹਜੂਰ ਸਾਹਿਬ ਨੂੰ ਚੱਲੇ ਹਾਂ ਜੀ।
ਪੂਰਾ ਕਰ ਪੂਰਾ ਖੜਾਈ ਮਾੜਾ ਜਿਹਾ, ਇੱਕ ਬੰਦਾ ਬਚੂ ਪੂਰੇ ਬੈਠ ਆ ਗਿਆ।
ਬਿੰਨੀ ਕੋਲ।
ਮੈਂ ਕਹਿ ਕਹਿ ਰਿਹਾ ਮੈਂ ਉੱਥੇ ਬੈਠੂੰਗਾ ਗੇਟ ਬਾਹਰ ਨਹੀਂ ਕਹਿ ਗਿਆ ਆਏ
हाँ।
ਬੋਲੋ ਪੁੱਤ, ਮੈਂ ਤਾਂ ਮਨਾ ਨਹੀਂ ਕਰਿਆ। ਬੋਲੋ। ਨਹੀਂ ਕੀਆ, ਬੋਲੋ।
ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ।
ਇਹਨੂੰ ਇੱਕ ਪੈਕਟ ਦੇ ਦੇ।
ਮੇਪਾ ਨਹੀਂ ਹੈ ਉਰਤੇ ਦਬਾ ਦਿੰਦੇ ਬਾਬਾ ਕੁਝ, ਐਡੀ ਦੂਰ ਆਏ ਐ।
ਇਹਨਾਂ ਆਪਣਾ ਇੱਧਰ ਵਾਲੇ ਮਟੀਰੀਅਲ ਹੈ ਬਹੁਤ, ਉੱਧਰ ਉੱਧਰ ਵਾਲਾ ਘੱਟ ਹੈ।
ਮਤਲਬ
ਸਾਊਥ ਇੰਡੀਅਨ ਮਟੀਰੀਅਲ ਹੈ। ਇਹ ਗੁਰੂ ਨਾਨਕ ਹਸਪੀਟਲ ਪੂਰੇ ਸਭ ਤੋਂ ਪਹਿਲਾਂ ਇੰਜੀਨੀਅਰਿੰਗ ਕਾਲਜ ਵੀ ਉਰੀ ਦਾ ਵੀ। ਇਹ ਹਸਪੀਟਲ ਹੈ ਮੈਨੂੰ ਸਾਰਾ,
ਹਾਂ।
ਇਹ ਸਾਰਾ ਹਸਪੀਟਲ ਹੈ।
ਕਰ ਲੋ ਬੰਦ ਹੁਣ, ਬੈਠ ਜਾਣ ਦੋ ਮੈਨੂੰ ਚੱਜ ਗੱਲ।
ਹੂੰ ਉਹ ਐਕਟਰ ਸੋਨੂ ਸੂਦ।
ਪਰ ਨਾਨੀ ਨਹੀਂ ਹੈ ਨਾ ਉਰੇ। ਅੱਲੂ ਅਰਜੁਨ ਕੋਈ ਐਕਟਰ ਕੁਝ ਹੈ ਹੀ ਨਹੀਂ, ਇਹਨਾਂ ਦੀ ਫੋਟੋ ਫੋਟੋ ਜੀ।
ਉਹ ਮਸਜਿਦ ਆ ਪਿੱਛੇ।
ਨਹੀਂ, ਗੁਰਦੁਆਰਾ ਸਾਹਿਬ ਹੀ ਬਣ ਰਿਹਾ ਤਾਂ ਅੰਦਰ।
ਖਾਈ ਮਸਜਿਦ ਆ।
ਮਸਜਿਦ ਹੈ।
ਹੁਣ ਪਹੁੰਚੇ ਜੀ ਗੁਰਦੁਆਰਾ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ।
ਬਿੰਨੂ।
ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ। ਧੰਨ ਧੰਨ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ।
ਨਵੇਂ ਉਹ ਪਏ ਆ ਇਸ ਤਰ੍ਹਾਂ ਹਨਾ।
ਹੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੀਕ ਹੈ ਜੀ ਮੱਥਾ।
ਹਾਂਜੀ ਹਾਂਜੀ।
ਚਾਚੇ ਕੀ ਡਿਮਾਂਡ ਪਰ, ਚਾਚੇ ਨੇ ਡਿਮਾਂਡ ਕਰਦੀ ਵੀ ਉਰੇ ਜ਼ਰੂਰ ਜਾਣਾ।
ਹੈਂ? ਹਾਂ, ਮੈਂ ਜੋ ਇਹ ਮੋੜ ਆ, ਮੋੜ ਤੇ ਆ ਗੁਰਦੁਆਰਾ ਇਹ ਜਾਂਦੇ ਆਪਾਂ।
ਮਾਈ ਭਾਗੋ। ਚਲੋ ਜੀ, ਚੜੋ ਬੱਸਾਂ। ਆ ਜਾਓ ਭਾਈ, ਆ ਜਾਓ।
ਉਹ ਰਾਤ ਰੁਕਿਆ ਆਟੋ ਕੋਲ ਕੀ ਬਣਾਇਆ ਉਹਨੇ?